ਸੁਖਮਨੀ ਗਰੁੱਪ ਆਫ ਇੰਸਟੀਟਿਊਸ਼ਨ ਅੱਜ ਐਨੂਅਲ ਜਿਹੜਾ ਫੰਕਸ਼ਨ ਹੈ ਲਮਹੇ ਦੋ ਹਜ਼ਾਰ ਪੱਚੀ, ਉਹਦਾ ਆਯੋਜਨ ਕੀਤਾ ਜਾ ਰਿਹਾ ਹੈ ਔਰ ਮੈਂ ਡਾਇਰੈਕਟਰ ਸਾਹਿਬ ਦਾ, ਚੇਅਰਮੈਨ ਸਾਹਿਬ ਦਾ, ਸਾਰੇ ਪ੍ਰਬੰਧਕੀ ਟੀਮ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਔਰ ਜਿੰਨੇ ਵੀ ਇਸ ਕਾਲਜ ਦੇ ਸਟੂਡੈਂਟਸ, ਉਹਨਾਂ ਦੇ ਪੇਰੈਂਟਸ, ਮਿੱਤਰ ਦੋਸਤ, ਕਾਲਜ ਦਾ ਪੂਰਾ ਸਟਾਫ, ਆਮ ਆਦਮੀ ਪਾਰਟੀ ਦੇ ਸਾਡੇ ਇੱਥੋਂ ਦੇ ਐਮਐਲਏ ਰੰਧਾਵਾ ਸਾਹਿਬ, ਐਮਐਲਏ ਰਾਏ ਸਾਹਿਬ, ਸਾਡੇ ਨਵਾਂ ਸ਼ਹਿਰ ਤੋਂ ਐਮਐਲਏ ਡਾਕਟਰ ਸੁੱਖੀ ਤੇ ਸਾਡੇ ਦਰਜਾ ਬਦਰਜਾ ਚੇਅਰਮੈਨ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Sukhmani Group of Sciences, Medical Sciences and Research, ਉਹਦਾ ਉਦਘਾਟਨ ਹੋਇਆ। ਸਾਹਮਣੇ ਦੋ ਦੋ ਤਿੰਨ ਸੌ ਮੀਟਰ ਤੇ ਹੀ ਹੈ, ਸੜਕ ਦੇ ਪਾਰ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜਿਹੜੀ ਗਰੰਟੀ ਦਿੱਤੀ ਸੀ ਹੈਲਥ ਦੀ ਕਿ ਸਿਹਤਮੰਦ ਪੰਜਾਬ ਬਣਾਉਣਾ ਹੈ, ਅਸੀਂ ਉਸ ਮੰਜ਼ਿਲ ਵੱਲ ਚੱਲੇ ਹੋਏ ਹਾਂ। ਮੈਡੀਕਲ ਕਾਲਜ ਬਣਨਗੇ, ਜਿਹੜੀਆਂ ਸਿੱਖਿਅਕ ਸੰਸਥਾਵਾਂ ਨੇ, ਜਿਸ ਤਰ੍ਹਾਂ ਸੁਖਮਨੀ ਗਰੁੱਪ ਹੈ, ਉਹਨਾਂ ਨੂੰ ਅਪਡੇਟ ਕੀਤਾ ਜਾਊਗਾ, ਨਵੇਂ-ਨਵੇਂ ਕੋਰਸ ਉਹਨਾਂ 'ਚ ਇੰਟਰੋਡਿਊਸ ਕੀਤੇ ਜਾਣਗੇ, ਕਿਉਂਕਿ ਅੱਜ ਕੱਲ੍ਹ ਕੈਰੀਅਰ ਬਣਾਉਣ ਵਾਸਤੇ ਬਹੁਤ ਸਾਰੇ ਰਸਤੇ ਓਪਨ ਹੋ ਗਏ, ਦੁਨੀਆ ਬਿਲਕੁਲ ਇੱਕ ਪਿੰਡ ਬਣ ਗਈ। ਪਹਿਲਾਂ ਸਿਰਫ ਹੁੰਦਾ ਸੀਗਾ ਡਾਕਟਰ, ਇੰਜੀਨੀਅਰ, ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਰੀਅਰ ਆ ਗਏ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ। ਸੋ ਮੈਂ ਜਿੰਨੇ ਵੀ ਸਟੂਡੈਂਟਸ ਆਪਣੇ ਆਪਣੇ ਰਸਤੇ ਤੇ ਆਪਣੀ ਮੰਜ਼ਿਲ ਤੇ ਚੱਲੇ ਹੋਏ ਨੇ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਵੀ ਦਿੰਨਾ, ਮੁਬਾਰਕਾਂ ਵੀ ਦਿੰਨਾ, ਸ਼ੁਭ ਕਾਮਨਾਵਾਂ ਦਿੰਨਾ ਸਫਲਤਾ ਦੀਆਂ।
ਇਹ ਜਿਹੜਾ ਕਾਲਜ ਹੈ ਮੇਰੇ ਲਈ ਨਵਾਂ ਨਹੀਂ। ਸੰਜੋਗ ਦੇਖੋ, ਦੋ ਹਜ਼ਾਰ ਛੇ ਦੇ ਵਿੱਚ ਜਦੋਂ ਮੈਂ ਰਾਜਨੀਤੀ 'ਚ ਵੀ ਨਹੀਂ ਸੀ, ਮੈਂ ਇਸ ਕਾਲਜ ਦੇ ਵਿੱਚ ਐਜ਼ ਐਨ ਕਲਾਕਾਰ, ਇੱਕ ਪਰਫਾਰਮਰ ਦੇ ਤੌਰ ਤੇ ਆਇਆ ਸੀ। ਹਰਜੀਤ ਹਰਮਨ ਮੇਰੇ ਨਾਲ ਸੀ, ਅਸੀਂ ਇਕੱਠਿਆਂ ਨੇ ਇੱਥੇ ਸ਼ੋਅ ਕੀਤਾ ਸੀ। ਸੋ ਬਹੁਤ ਸਾਰੇ ਕਲਾਕਾਰ ਜਿਹੜੇ ਇਸ ਕਾਲਜ ਦਾ ਟੈਲੈਂਟ ਹੈ, ਉਹ ਵੇਟ ਕਰ ਰਹੇ ਨੇ, ਉਹਨਾਂ ਨੇ ਸਟੇਜ ਤੇ ਪਰਫਾਰਮ ਕਰਨਾ ਹੈ। ਦੇਖੋ, ਸਟੇਜ ਤੇ ਆ ਕੇ ਪਰਫਾਰਮ ਕਰਨਾ ਤਾਂ ਬਾਅਦ ਦੀ ਗੱਲ ਹੈ, ਸਟੇਜ ਤੇ ਆ ਚੜ੍ਹਨਾ ਹੀ ਬਹੁਤ ਵੱਡੀ ਗੱਲ ਹੈ। ਵੱਡਿਆਂ ਵੱਡਿਆਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਜਦੋਂ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੀ, ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਯਾਰਾਂ ਦੋਸਤਾਂ ਨੇ ਪੰਪ ਭਰ ਭਰ ਕੇ ਚਾੜ੍ਹ ਤੇ ਸਟੇਜ ਤੇ, ਜਾਓ ਬਹੁਤ ਤੂੰ ਤਾਂ ਬਹੁਤ ਵਧੀਆ ਹੈ, ਤੂੰ ਤਾਂ ਤੂੰ ਚੱਕ ਦੇਗਾ ਫੱਟੇ, ਤੂੰ ਚੱਲ ਚੱਲ। ਪਹਿਲੀ ਵਾਰ ਮੈਂ ਸਟੇਜ ਤੇ ਚੜ੍ਹਿਆ, ਉਦੋਂ ਮੈਨੂੰ ਆ ਜਿਹੜਾ ਲੈਕਚਰ ਸਟੈਂਡ ਹੈ, ਇਹਦੀ ਕੀਮਤ, ਇਹਦੀ ਵੈਲਿਊ ਪਤਾ ਲੱਗੀ ਵੀ ਇਹ ਕੀ ਕੰਮ ਆਉਂਦਾ ਹੁੰਦਾ ਹੈ, ਕਿਉਂਕਿ ਇਹਦੇ ਨਾਲ ਜੇ ਕਿਸੇ ਦੀਆਂ ਲੱਤਾਂ ਕੰਬਦੀਆਂ ਹੋਣ, ਉਹ ਦਿਸਦੀਆਂ ਨਹੀਂ ਪਬਲਿਕ ਨੂੰ, ਉਹ ਇੱਥੇ ਹੀ ਰਹਿ ਜਾਂਦੀਆਂ। ਮੈਂ ਸੋਚਿਆ, ਮੈਂ ਕਿਹਾ ਇੱਕ ਵਾਰੀ ਜ਼ਿੰਦਗੀ 'ਚ ਇੱਥੋਂ ਉੱਤਰ ਜੀ ਅੱਜ ਸੁੱਖੀ ਸਾਂਦੀ ਬਿਨਾਂ ਛਿੱਤਰਾਂ ਛੁੱਤਰਾਂ ਤੋਂ, ਮੈਂ ਨਹੀਂ ਦੁਬਾਰੇ ਸਟੇਜ ਨਾਲ ਪੰਗਾ ਲੈਂਦਾ। ਪਰ ਪਤਾ ਨਹੀਂ ਪਰਮਾਤਮਾ ਨੇ ਕੋਈ ਹੋਰ ਹੀ ਸੰਜੋਗ ਬਣਾਏ ਹੋਏ ਸੀ ਕਿ ਸਾਰੀ ਜ਼ਿੰਦਗੀ ਰਹਿਣਾ ਹੀ ਸਟੇਜਾਂ ਤੇ ਪੈਣਾ। ਸੋ ਜਿੰਨੇ ਵੀ ਪਰਫਾਰਮਰ ਆਉਣਗੇ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈ ਦਿੰਦਾ। ਇਹ ਕੋਈ ਅੱਜ ਇਹਨਾਂ ਨੇ ਪਰਫਾਰਮ ਨਹੀਂ ਕਰਨਾ, ਇਹਦੇ ਪਿੱਛੇ ਕਾਫੀ ਰਿਹਰਸਲਾਂ ਵੀ ਨੇ, ਬਹੁਤ ਸਾਰੀ ਮਿਹਨਤ ਵੀ ਲੱਗੀ ਹੁੰਦੀ ਹੈ। ਥੱਲੇ ਬਹਿ ਕੇ ਹੂਟਿੰਗ ਕਰਨੀ ਬਹੁਤ ਸੌਖੀ ਹੈ, ਪਰ ਸਟੇਜ ਤੇ ਆ ਕੇ ਪਰਫਾਰਮ ਕਰਨਾ, ਫਿਰ ਇਨਾਮ ਜਿੱਤਣਾ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਅੱਜ ਫਸਟ ਸੈਕੰਡ ਆਉਣਗੇ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਫਸਟ ਵਾਲਿਆਂ ਨੂੰ ਖਾਸ ਤੌਰ ਤੇ ਵਧਾਈ ਦੇਵਾਂਗਾ, ਪਰ ਨਾਲ ਨਾਲ ਇੱਕ ਸਲਾਹ ਵੀ ਦੇਵਾਂਗਾ ਕਿ ਫਸਟ ਆ ਕੇ, ਚਾਹੇ ਉਹ ਪੜ੍ਹਾਈ 'ਚ ਫਸਟ ਆਓ, ਚਾਹੇ ਖੇਡਾਂ 'ਚ ਆਓ, ਚਾਹੇ ਕਲਚਰ ਐਕਟੀਵਿਟੀ 'ਚ ਫਸਟ ਆਓ, ਫਸਟ ਆ ਕੇ ਹੰਕਾਰ ਨਹੀਂ ਕਰਨਾ, ਪ੍ਰਾਊਡ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ, ਜੇ ਉਹ ਨਾ ਹੁੰਦੇ ਕੰਪੀਟੀਸ਼ਨ ਨਹੀਂ ਹੋਣਾ ਸੀ ਫਿਰ। ਸੋ ਇਸ ਕਰਕੇ ਹਰ ਆਪਣੇ ਵੱਲੋਂ ਬੈਸਟ ਪਰਫਾਰਮ ਕਰੋ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਕਈ ਵਾਰੀ ਅੱਜ ਕੱਲ ਮੈਂ, ਮੇਰੇ ਵੀਰ ਫੋਟੋਗ੍ਰਾਫ ਥੋੜਾ ਤੁਸੀਂ ਨੀਚੇ ਬੈਠ ਜਾਓ ਤੇ ਪਿੱਛੇ ਨਜ਼ਰ ਨਹੀਂ ਆਉਂਦੀ। ਹਾਂ, ਕੈਮਰਾ ਫੇ ਹਾਂ ਫਿਕਸ ਕਰ, ਹਾਂ ਹਾਂ।
ਅੱਗੇ ਆ ਜਾਓ ਜਾਂ ਅੱਗੇ ਅੱਗੇ ਹੀ ਕਰ ਲਓ ਤੁਸੀਂ, ਅੱਗੇ ਆ ਜਾਓ, ਹਨਾ। ਅੱਜ ਕੱਲ ਕਈ ਵਾਰੀ ਸਫਲਤਾ ਦੀ ਕਾਹਲੀ ਪੈ ਜਾਂਦੀ ਹੈ, ਉਹਦੇ ਨਾਲ ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਨੇ। ਉਹ ਕਹਿੰਦੇ ਸਿਆਣੀ ਕਾਹਲੀ ਅੱਗੇ ਟੋਏ ਟੋਏ। ਸਫਲਤਾ ਜਿਹੜੀ ਆ ਉਹਦਾ ਇੱਕੋ ਹੀ ਰਸਤਾ ਜਾਂਦਾ, ਉਹਨੂੰ ਸ਼ਾਰਟਕਟ ਹੈ, ਉਹਦਾ ਨਾਮ ਹੈ ਹਾਰਡ ਵਰਕ, ਉਹਦਾ ਨਾਮ ਹੈ ਮਿਹਨਤ। ਉਹ ਤੋਂ ਬਿਨਾਂ ਕੋਈ ਸਫਲਤਾ ਨਹੀਂ ਹੋ ਸਕਦੀ ਜੀ। ਤੁੱਕਾ ਲੱਗ ਜੂਗਾ, ਇੱਕ ਦਿਨ ਲੱਗ ਜੂਗਾ, ਦੋ ਦਿਨ ਲੱਗ ਜੂ, ਅੱਗੇ ਕਿੱਥੇ ਜਾਓਗੇ? ਜਾ ਕੇ ਤਾਂ ਕਿਤੇ ਨਾ ਕਿਤੇ ਟੈਲੈਂਟ ਨਹੀਂ ਕੰਮ ਆਉਣਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੱਸਣਾ ਚਾਹੁੰਦਾ ਕਿ ਕਾਮਯਾਬੀ ਜਿਹੜੀ ਹੈ ਉਹ ਤੁਹਾਡੇ ਪੈਰ ਜ਼ਰੂਰ ਚੁੰਮੂਗੀ, ਬਸ਼ਰਤੇ ਕਿ ਤੁਸੀਂ ਦ੍ਰਿੜ ਇਰਾਦੇ ਰੱਖੋ, ਡੈਡੀਕੇਸ਼ਨ ਤੇ ਸੱਚੇ ਦਿਲੋਂ ਮਿਹਨਤ ਕਰੋ। ਮੈਂ ਆਪਣੇ ਮੈਂ ਐਗਜ਼ਾਮਪਲ ਕਈ ਵਾਰੀ ਸਟੇਜਾਂ ਤੇ ਦਿੰਦਾ ਹੁੰਦਾ, ਅੱਜ ਵੀ ਐਗਜ਼ਾਮਪਲ ਦੇ ਦਿੰਦਾ। ਆਪਣੇ ਘਰੇ ਮੈਂ ਇੱਕ ਵਾਲ ਕਲੌਕ ਹੈ, ਉਹਦੇ ਸੈੱਲ ਕੱਢ ਰੱਖੇ ਹੈ। ਆਪਣੇ ਸਮਾਜ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਖਰਾਬ ਘੜੀ ਨਹੀਂ ਰੱਖਣੀ ਚਾਹੀਦੀ ਘਰੇ। ਮੇਰੀ ਮਾਂ ਵੀ ਮੇਰੇ ਨਾਲ ਨਾਰਾਜ਼ਗੀ ਕਰਦੀ ਰਹਿੰਦੀ ਹੈ, ਪੁੱਤ ਖਰਾਬ ਘੜੀ ਬਦਸ਼ਗਨੀ ਹੁੰਦੀ ਹੈ। ਪਰ ਮੈਂ ਉਸ ਖਰਾਬ ਘੜੀ ਤੋਂ ਬਹੁਤ ਜਿਹੜਾ ਪ੍ਰੇਰਨਾ ਲੈਣਾ, ਮੈਨੂੰ ਇਨਸਪੀਰੇਸ਼ਨ ਮਿਲਦੀ ਹੈ ਉੱਥੋਂ। ਤੁਸੀਂ ਵੀ ਕੁਝ ਹੈਰਾਨ ਹੋ ਜਾਓਗੇ ਵੀ ਮੁੱਖ ਮੰਤਰੀ ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਵੀ ਖਰਾਬ ਘੜੀ ਚੋਂ ਕੀ ਮਿਲੂਗਾ। ਆਮ ਤੌਰ ਤੇ ਕੀ ਹੁੰਦਾ ਹੈ, ਹਰ ਫੀਲਡ ਦੇ ਵਿੱਚ ਕਈ ਵਾਰੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਸਟੂਡੈਂਟ ਨੇ ਸੋਚਿਆ ਹੁੰਦਾ ਮੈਂ ਪਚਾਨਵੇਂ ਪਰਸੈਂਟ ਨੰਬਰ ਲਵਾਂਗਾ, ਅੱਸੀ ਰਹਿ ਜਾਂਦੇ ਨੇ। ਫਿਲਮ ਸਟਾਰ ਨੇ ਸੋਚਿਆ ਹੁੰਦਾ ਇਸ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜੂ, ਮੂਵੀ ਫਲਾਪ ਹੋ ਜਾਂਦੀ ਹੈ। ਬਿਜ਼ਨਸਮੈਨ ਨੇ ਸੋਚਿਆ ਹੁੰਦਾ ਇਸ ਫੈਕਟਰੀ ਤੋਂ ਬਾਅਦ ਮੇਰਾ ਟਰਨਓਵਰ ਇੰਨੇ ਕਰੋੜਾਂ ਤੇ ਜਾਊਗਾ, ਉਹ ਫੈਕਟਰੀ ਘਾਟਾ ਹੀ ਪਾ ਦਿੰਦੀ ਹੈ ਉਹਨੂੰ। ਤਾਂ ਇਹੋ ਜਿਹੇ ਮੌਕੇ ਤੇ ਬਹੁਤ ਸਾਰੇ ਲੋਕ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ, ਜਾਂ ਆਪਣੇ ਆਪ ਨਾਲ ਗੱਲ ਕਰਦੇ ਆ, ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਪੜ੍ਹਿਆ ਵੀ ਬਹੁਤ ਸੀ, ਮੈਂ ਤਾਂ ਕਿਸੇ ਦਾ ਕੁਝ ਮਾੜਾ ਵੀ ਨਹੀਂ ਕੀਤਾ, ਮੈਂ ਤਾਂ ਪੂਜਾ ਪਾਠ ਵੀ ਕਰਦਾ, ਮੇਰੇ ਨਾਲ ਇਦਾਂ ਕਿਉਂ ਹੋ ਗਿਆ? ਤਾਂ ਘਬਰਾਉਣਾ ਨਹੀਂ, ਉਸ ਵੇਲੇ ਉਸ ਘੜੀ ਵੱਲ ਦੇਖਿਓ ਜਿਹੜੀ ਖਰਾਬ ਹੈ। According to law of this nature, ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ।
ਬਾਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ ਬਾਰਾਂ ਪੰਜ ਤੇ, ਇੱਕ ਵਾਰੀ ਰਾਤ ਨੂੰ ਬਾਰਾਂ ਪੰਜ ਤੇ, ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ ਚੌਵੀ ਘੰਟਿਆਂ 'ਚ ਦੋ ਵਾਰ ਸਹੀ ਹੋ ਸਕਦੀ ਹੈ, ਤਾਂ ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ। ਐਫਰਟ ਚਾਹੀਦੀ ਹੈ, ਪਰ ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਐਫਰਟ ਕਰਨੀ ਪੈਂਦੀ। ਸੋ ਜੇ ਹੁਣ ਮਿਹਨਤ ਕਰ ਲਓਗੇ, ਅਗਲੀ ਜ਼ਿੰਦਗੀ ਸੌਖੀ ਹੋ ਜੂ। ਜੇ ਹੁਣ ਕਹੋਗੇ ਛੱਡ ਪਰੇ, ਚਲ ਉਧਰ ਐਲਾਂਟੇ ਜਾ ਕੇ ਆਉਨੇ ਆ, ਚਲ ਉਧਰ ਕੌਫੀ ਪੀਨੇ ਆ, ਫਿਰ ਅਗਲੀ ਔਖੀ ਆਊਗੀ। ਮਰਜ਼ੀ ਹੈ ਤੁਹਾਡੀ। ਹੁਣ ਨਜ਼ਾਰੇ ਲੈ ਲਓ, ਅਗਲੀ ਜ਼ਿੰਦਗੀ ਔਖੀ ਹੈ। ਹੁਣ ਥੋੜ੍ਹਾ ਜਿਹਾ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਸੌਖੀ ਹੈ, ਤੁਹਾਡੇ ਤੇ ਹੈ। ਸੋ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਉਹਨਾਂ ਤਾਨੇ ਮਿਹਣੇ ਮਾਰਨੇ ਹੁੰਦੇ ਆ, ਨੁਕਸ ਕੱਢਣੇ ਹੁੰਦੇ ਉਹਨਾਂ ਨੇ। ਰਿਸ਼ਤੇਦਾਰ ਹੋਣਗੇ ਤੁਹਾਡੇ, ਜਿਹੜੇ ਤੁਹਾਡੇ ਮਾਂ ਪਿਓ ਨੂੰ ਕਹਿਣਗੇ ਇਹ ਨਾ ਨਾ ਇਹ ਤਾਂ ਲੱਥ ਨਿਕਲਿਆ, ਇਹ ਨਹੀਂ ਕੁਛ ਕਰਦਾ। ਤੇ ਜਦੋਂ ਉਸ ਨੂੰ ਨੌਕਰੀ ਮਿਲ ਜਾਂਦੀ ਹੈ, ਫਿਰ ਸਿੰਧੀ ਸਵੀਟ ਵਾਲਿਆਂ ਦੇ ਡੱਬੇ ਚੱਕੀ ਫਿਰਦੇ ਹੁੰਦੇ ਆ ਉਹ ਉਹੀ ਰਿਸ਼ਤੇਦਾਰ, ਭਾਈ ਸਾਡੇ ਵਾਲੇ ਮੁੰਡੇ ਨੂੰ ਵੀ ਦੱਸ ਦੇ ਕਿਹੜੇ ਪੇਪਰ ਦਿੱਤੇ ਸੀ। ਇਹ ਚੜ੍ਹਦੇ ਨੂੰ ਸਲਾਮਾਂ ਨੇ। ਸੋ ਆਪਣੇ ਆਪ 'ਚ ਵਿਸ਼ਵਾਸ ਰੱਖਿਓ। ਨੁਕਸ ਕੱਢਣਾ ਤਾਂ ਉਹ ਤਾਂ ਨੈਗੇਟਿਵ ਨੇ, ਉਹ ਤਾਂ ਹਰ ਗੱਲ ਤੇ ਨੈਗੇਟਿਵਿਟੀ ਆਉਣੀ ਉਹਨਾਂ ਨੂੰ ਤਾਂ ਉਧਰੋਂ। ਇੱਕ ਬੰਦਾ ਸੀਗਾ, ਉਹਨੂੰ ਬੜਾ ਹਰ ਗੱਲ 'ਚ ਨੁਕਸ ਕੱਢਦਾ ਸੀ, ਹਰ ਗੱਲ 'ਚ ਨੈਗੇਟਿਵ ਗੱਲ ਕਰਦਾ ਸੀ। ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ, ਯਾਰ ਹਰ ਗੱਲ 'ਚ ਨੈਗੇਟਿਵਿਟੀ। ਉਹ ਕਿਤੇ ਉਹਦੇ ਯਾਰਾਂ ਦੋਸਤਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ ਕੁੱਤਾ। ਲੈ ਕਹਿੰਦੇ ਇਹਦੇ ਚੋਂ ਨੁਕਸ ਨਹੀਂ ਕੱਢ ਸਕਦਾ ਉਹ। ਉਹਨੂੰ ਬੁਲਾ ਲਿਆ, ਛੱਪੜ ਦੇ ਇੱਧਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਕਹਿੰਦੇ ਹਾਂ ਵੀ ਦੱਸ ਇਹਦੇ ਬਾਰੇ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਤਾਂ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਉਹਨੇ, ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਉਣਾ ਹੀ ਪਾਉਣਾ ਮਤਲਬ। ਸੋ ਇਹੋ ਜਿਹਿਆਂ ਤੋਂ ਬਚ ਬਚ ਕੇ ਹੀ ਰਿਹਾ ਕਰੋ। ਇਹੋ ਜਿਹਿਆਂ ਦੀ ਸੰਗਤ ਜਿਹੜੀ ਉਹ ਤੁਹਾਨੂੰ ਵੀ ਫਿਰ ਡੀਮੋਰਲਾਈਜ਼ ਕਰ ਦਿੰਦੀ ਹੈ। ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ 'ਚ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਪਲ ਪਲ ਜਿਉ। ਔਰ ਬਹੁਤ ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ, ਇੰਨਾ ਵਧੀਆ ਇਨਫਰਾਸਟ੍ਰਕਚਰ ਹੈ, ਇੰਨੇ ਵਧੀਆ ਤੁਹਾਡੇ ਗਾਈਡ ਨੇ, ਕੋਚ ਨੇ, ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਹੋ। ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ, ਜਾਂ ਜਿਨ੍ਹਾਂ ਦੇ ਘਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ, ਉਹ ਐਕਸਟਰਾ ਕੰਮ ਕਰਦੇ ਆ, ਓਵਰ ਟਾਈਮ ਲਾ ਕੇ ਫੀਸਾਂ ਭਰਦੇ ਆ।
ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਹੈ ਉਹਨਾਂ ਦਿਲ 'ਚ ਕਿ ਮੈਂ ਕਿਤਾਬਾਂ ਰਾਹੀਂ ਜਾਂ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ, ਉਦੋਂ ਤੁਸੀਂ ਮਿਹਨਤ ਛੱਡ ਜਾਂਦੇ ਹੋ। ਇੱਕ ਬੰਦਾ ਸੀ, ਉਹਦਾ ਬੇਟਾ ਜਿਹੜਾ ਨਲਾਇਕ ਸੀ, ਕਮਾਉਂਦਾ ਨਹੀਂ ਸੀ। ਉਹ ਬੰਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ, ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ ਸੌ ਰੁਪਈਆ ਕਮਾ ਕੇ ਲਿਆਵੇ। ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ, ਲੋਕ ਇਕੱਠੇ ਹੋ ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਹੈ, ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ ਸੌ ਰੁਪਈਆ। ਉਹਨੂੰ ਕੰਮ ਕਰਨ ਦੀ ਆਦਤ ਹੈ ਨਹੀਂ ਸੀ। ਜਦੋਂ ਤੁਸੀਂ ਆਪ ਮਿਹਨਤ ਕਰਦੇ ਹੋ ਨਾ, ਉਹਦੀ ਵੈਲਿਊ ਕੀ ਹੁੰਦੀ ਆ, ਆ ਜਰਾ ਸੁਣਿਓ। ਭੇਜਤਾ ਰਿਸ਼ਤੇਦਾਰਾਂ ਨੇ, ਉਹ ਕਿਸੇ ਤੋਂ ਉਧਾਰ ਫੜ ਲਿਆ ਸੌ ਰੁਪਈਆ, ਕੰਮ ਨਹੀਂ ਕੀਤਾ, ਸੌ ਰੁਪਈਆ ਉਧਾਰ ਫੜ ਲਿਆ, ਲਿਆ ਕੇ ਆਪਣੇ ਬਾਪੂ ਨੂੰ ਫੜਾਤਾ। ਬਾਪੂ ਨੇ ਮੰਜੇ ਤੇ ਪਏ ਪਏ ਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ। ਉਹ ਐਦਾਂ ਖੜਾ ਰਿਹਾ, ਦੱਸੋ ਬਾਪੂ ਜੀ ਹੁਣ ਕੀ ਕਰਾਂ? ਕਹਿੰਦੇ ਸੌ ਹੋਰ ਕਮਾ ਕੇ ਲਿਆ ਅੱਜ। ਫਿਰ ਅਗਲੇ ਦਿਨ ਹੁਣ ਉਧਾਰ ਰੋਜ਼ ਥੋੜੀ ਮਿਲਦੀ ਹੈ, ਪੰਜਾਹ ਰੁਪਈਆਂ ਦਾ ਕੋਈ ਬੱਲੋ ਬੁੱਲੋ ਵੇਚਤਾ ਕਮੇਟੀ ਦਾ, ਪੰਜਾਹ ਰੁਪਈਆਂ ਦਾ ਇੱਧਰ ਉੱਧਰੋਂ ਜੁਗਾੜ ਕਰ ਲਿਆ, ਸੌ ਫੇਰ ਲੈ ਆਇਆ, ਕੰਮ ਨਹੀਂ ਕੀਤਾ, ਫੇਰ ਫੜਾਤਾ, ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ ਇਦਾਂ ਹੀ। ਕਹਿੰਦਾ ਦੱਸੋ ਬਾਪੂ ਜੀ ਹੁਣ? ਕਹਿੰਦਾ ਅੱਜ ਹੋਰ ਸੌ ਕਮਾ ਕੇ ਲਿਆ। ਫਿਰ ਤੀਜੇ ਦਿਨ ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ, ਹਰ ਰੋਜ਼ ਨਾ ਕੋਈ ਉਧਾਰ ਮਿਲੇ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ ਸੌ ਰੁਪਈਆ ਮਿਲਿਆ, ਸੌ ਰੁਪਈਆ ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਜਦੋਂ ਸੌ ਰੁਪਈਆ ਪਾੜ ਕੇ ਥੱਲੇ ਸੁੱਟਿਆ, ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ, ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ। ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ, ਪਹਿਲਾਂ ਦੋ ਵਾਰੀ ਪਾੜ ਕੇ ਸੁੱਟੇ ਸੀ ਨੋਟ, ਤੈਨੂੰ ਦਰਦ ਨਹੀਂ ਹੋਇਆ ਸੀ, ਅੱਜ ਤੇਰੇ ਨੇ। ਜਦੋਂ ਆਪਣੀ ਕਮਾਈ ਭੰਗ ਦੇ ਭਾਣੇ ਜਾਂਦੀ ਹੈ ਨਾ, ਫਿਰ ਦਰਦ ਹੁੰਦਾ ਹੈ। ਰਿਸ਼ਵਤ ਵਾਲੇ ਪੈਸਿਆਂ ਦਾ ਕਿਹੜਾ ਆਪਾਂ ਰੇਟ ਪੁੱਛਣਾ, ਆਪਾਂ ਪੈਕ ਕਰਦੇ। ਜਦੋਂ ਪੈਸੇ ਹੀ ਇੱਧਰੋਂ ਉੱਧਰੋਂ ਆਇਆ ਹੋਇਆ, ਆਪ ਕਮਾਇਆ ਹੀ ਨਹੀਂ। ਸੋ ਆਪਣੀ ਕਮਾਈ ਜਿਹੜੀ ਆ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ, ਔਰ ਇਮਾਨਦਾਰੀ ਜਿਹੜੀ ਆ ਉਹਦਾ ਆਪਣਾ ਹੀ ਮਜ਼ਾ ਆਉਂਦਾ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਪਰ ਇਹ ਹੈ ਵੀ ਤੁਹਾਡੀ ਆਪਣੀ ਕਮਾਈ, ਤੁਹਾਡੀ ਮਿਹਨਤ, ਤੁਹਾਡੀ ਸੱਚਾਈ, ਉਹਨੂੰ ਲੋਕ ਯਾਦ ਰੱਖ ਲੈਂਦੇ ਆ। ਅੱਜ ਕੋਈ ਯਾਦ ਕਰਦਾ? ਕੋਈ ਕਿਸੇ ਨੇ ਪੁੱਛਿਆ ਭਗਤ ਸਿੰਘ ਹੋਰਾਂ ਦੇ ਖਾਤੇ 'ਚ ਕਿੰਨੇ ਪੈਸੇ ਸੀ? ਤੇਈ ਸਾਲ ਦੀ ਉਮਰ ਸੀ। ਅੱਜ ਜਦੋਂ ਤੱਕ ਦੁਨੀਆ ਰਹੂਗੀ ਤੇਈ ਸਾਲ ਦੀ ਰਹਿਣਗੇ ਉਹ। ਅੱਜ ਤੋਂ ਪੰਜ ਸੌ ਸਾਲ ਬਾਅਦ ਵੀ ਉਹਨਾਂ ਦੇ ਮੇਲੇ ਲੱਗਦੇ ਰਹਿਣਗੇ, ਉਹਨਾਂ ਦੀਆਂ ਬਰਸੀਆਂ ਤੇ, ਉਹਨਾਂ ਦੇ ਜਨਮ ਦਿਨਾਂ ਤੇ। ਸੋ ਸੱਚ ਜਿਹੜਾ ਉਹਦਾ ਕੋਈ ਬੈਂਕ ਬੈਲੈਂਸ ਨਹੀਂ ਹੁੰਦਾ। ਤੋ ਬੈਂਕ ਬੈਲੈਂਸ ਤਾਂ ਬੜੇ ਬੜੇ ਆਏ, ਕਰੋੜਾਂ ਖਰਬਾਂ ਪਤੀ ਆ ਕੇ ਤੁਰ ਗਏ, ਕੋਈ ਜਾਣਦੇ ਨਹੀਂ, ਭੁੱਲ ਗਏ ਸਾਰੇ ਲੋਕ। ਸੋ ਆਪਣਾ ਅਹਿਮੀਅਤ ਜ਼ਰੂਰ ਬਣਾਓ, ਜਿੱਥੇ ਹੈਗੇ ਹੋ ਉਸ ਦਫ਼ਤਰ 'ਚ, ਜਿੱਥੇ ਹੈਗੇ ਹੋ ਉਸ ਕਲਾਸ 'ਚ ਤੁਹਾਡੀ ਇੰਪੋਰਟੈਂਸ ਹੋਣੀ ਚਾਹੀਦੀ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਰਿਜ਼ਾਈਨ ਕਰਤਾ ਉਹਨੇ। ਐਲਨ ਮਸਕ ਕੋਲੇ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਹੈ? ਕਹਿੰਦੇ ਮੇਨ ਹੈੱਡ ਆਫਿਸ 'ਚ ਕਰਦੀ ਹਾਂ। ਠੀਕ ਹੈ, ਕਹਿੰਦਾ ਰਿਜ਼ਾਈਨ ਰੱਖ ਲਿਆ। ਕਹਿੰਦਾ ਤੇ ਮੈਂ ਬਾਅਦ 'ਚ ਡਿਸੀਜਨ ਲਊਂਗਾ, ਆ ਇੱਕ ਲੱਖ ਲੱਖ ਡਾਲਰ ਲੈ ਲਾ, ਵਰਲਡ ਟੂਰ ਲਾਇਆ, ਫਿਰ ਆ ਕੇ ਫੈਸਲਾ ਕਰ ਲਾਂਗੇ। ਉਹਨੇ ਆਖਿਆ ਇਹ ਵਧੀਆ ਕੰਮ ਹੋ ਗਿਆ, ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮੈਨੂੰ ਵੈਸੇ ਹੀ ਮਿਲ ਗਿਆ। ਵਰਲਡ ਟੂਰ ਤੇ ਨਿਕਲ ਗਈ, ਡੇਢ ਕੁ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ। ਆ ਕੇ ਕਹਿੰਦੀ ਜੀ ਮੈਂ ਉਹੀ ਆ, ਮੇਰੇ ਰਿਜ਼ਾਈਨ ਬਾਰੇ ਕਰੋ ਫੈਸਲਾ। ਉਹ ਕਹਿੰਦਾ ਹਾਂ ਆ ਪਿਆ ਰਿਜ਼ਾਈਨ ਤੇਰਾ, ਅਸੈਪਟਡ, ਰਿਜ਼ਾਈਨ ਮੰਨ ਲਿਆ ਤੇਰਾ। ਉਹ ਕਹਿੰਦੀ ਜੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਡੇਢ ਮਹੀਨਾ ਮੈਨੂੰ ਉੱਧਰ ਭੇਜਤਾ, ਫਿਰ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ। ਐਲਨ ਮਸਕ ਕਹਿੰਦਾ ਜਦੋਂ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤੂੰ ਚਾਰ ਪੰਜ ਦਿਨ ਗੈਰ ਹਾਜ਼ਰ ਰਹਿੰਦੀ ਤਾਂ ਤਰਥੱਲੀ ਮੱਚ ਜਾਣੀ ਚਾਹੀਦੀ ਸੀ, ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ। ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣ ਹੀ ਨਹੀਂ ਆਇਆ, ਨਾ ਦੱਸਣ ਆਇਆ। ਕਹਿੰਦਾ ਤੇਰਾ ਇਹਦਾ ਮਤਲਬ ਤੇਰੀ ਕੋਈ ਅਹਿਮੀਅਤ ਹੀ ਹੈ ਨਹੀਂ, ਚੱਲ ਜਾ। ਸੋ ਅਹਿਮੀਅਤ ਆਪਣੀ ਜ਼ਰੂਰ ਬਣਾਓ, ਤੁਹਾਡੇ ਬਿਨਾਂ ਸਰੇ ਨਾ ਕਿਤੇ, ਇੰਨੀ ਕੁ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ। ਪੜ੍ਹੋ, ਲਿਖੋ, ਵਧੋ, ਤਰੱਕੀਆਂ ਕਰੋ, ਮੰਜ਼ਲਾਂ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ ਕਿਉਂਕਿ ਬਹੁਤ ਸਾਰੇ ਕਲਾਕਾਰ, ਮੈਨੂੰ ਪਤਾ ਹੈ ਬਤੌਰ ਕਲਾਕਾਰ ਸਟੇਜ ਦੇ ਪਿਛਲੇ ਪਾਸੇ ਇੰਤਜ਼ਾਰ ਕਰਨਾ ਬਹੁਤ ਔਖਾ ਹੋ ਜਾਂਦਾ, ਸੋ ਉਹਨਾਂ ਨੇ ਪਰਫਾਰਮ ਕਰਨਾ। ਮੈਂ ਇੱਕ ਵਾਰੀ ਫੇਰ ਸਾਰੇ ਸਾਡੇ ਯੂਥ ਨੂੰ, ਸਾਰੇ ਸਾਡੇ ਆਉਣ ਵਾਲੇ ਫਿਊਚਰ ਨੂੰ ਮੈਂ ਬਹੁਤ ਬਹੁਤ ਜੀ, ਉਹ ਬਾਅਦ 'ਚ ਕਰ ਲਾਂਗੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਤਰੱਕੀਆਂ ਸਾਰੇ ਇੰਸਟੀਟਿਊਸ਼ਨਸ ਨੇ ਕਰਨੀਆਂ ਨੇ। ਜਿਵੇਂ ਜਿਵੇਂ ਹੋਈ ਜਾਊਗਾ, ਤੁਹਾਨੂੰ ਅਸੀਂ ਬੈਸਟ ਜਿਹੜੇ ਫੈਸਿਲਿਟੀਆਂ ਦੇਵਾਂਗੇ। ਜਿਹੜਾ ਰਨਵੇ ਹੈ, ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਉਹ ਜਹਾਜ਼ ਨੂੰ ਮੌਕਾ ਹੀ ਦਿੰਦਾ ਹੁੰਦਾ ਬਸ। ਅੱਗੇ ਤਾਂ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ ਕਿ ਕਿੱਡੀ ਕਿੰਨੀ ਕੁ ਉੱਚੀ ਫਲਾਈਟ ਲੈਣੀ ਹੈ, ਪਰ ਜਹਾਜ਼ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਉੱਚਾ ਹੋ ਕੇ ਹੰਕਾਰ ਨਾ ਕਰੇ ਵੀ ਮੈਂ ਰਨਵੇ ਤੋਂ ਬਹੁਤ ਵੱਡਾ ਹੋ ਗਿਆ। ਲੈਂਡਿੰਗ ਵੀ ਕਰਨੀ ਹੁੰਦੀ ਹੈ, ਉਤਰਨਾ ਵੀ ਹੁੰਦਾ ਹੈ, ਉਹਦੇ ਵਾਸਤੇ ਵੀ ਰਨਵੇ ਚਾਹੀਦਾ ਹੁੰਦਾ ਹੈ। ਨਹੀਂ ਕ੍ਰੈਸ਼ ਲੈਂਡਿੰਗ ਹੁੰਦੀ ਹੈ ਨਾ, ਫਿਰ ਟੁਕੜਿਆਂ 'ਚ ਹੁੰਦਾ, ਟੁਕੜਿਆਂ 'ਚ ਵੀ ਇੱਕ ਟੁਕੜਾ ਉਧਰੋਂ ਲੱਭਿਆ, ਇੱਕ ਉਧਰੋਂ ਲੱਭਿਆ। ਸੋ ਇਸ ਕਰਕੇ ਆਪਣੀ ਧਰਤੀ ਨਾਲ ਜੁੜੇ ਰਹੋ, ਆਪਣੇ ਮਾਪਿਓ ਦੀ ਰਿਸਪੈਕਟ ਕਰੋ, ਆਪਣੇ ਟੀਚਰਾਂ ਦੀ ਰਿਸਪੈਕਟ ਕਰੋ, ਤਰੱਕੀਆਂ ਤੁਹਾਡੇ ਕਦਮਾਂ 'ਚ ਆਉਣਗੀਆਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ।